ਰੁਮਾਲਾ ਨਹੀਂ, ਰੁਮਾਲੇ ਅਸੀਂ ਨਵੇਂ ਜਿਹੜੇ ਆ, ਵੇਖੋ ਸਾਡੀ ਪੇਟੀ ਭਰੀ ਪਈ। ਉਹ ਅਸੀਂ ਜਦੋਂ ਜ਼ਿਆਦਾ ਹੋ ਜਾਂਦੇ, ਅਸੀਂ ਉਹਨੂੰ ਭਾਜੀ ਨੂੰ ਕਹਿ ਦੇਈਦਾ ਵੀ ਭਾਜੀ ਆਹ ਰੁਮਾਲੇ ਸਾਹਿਬ ਜਿਹੜੇ ਤੁਸੀਂ ਰੱਖ ਲਓ। ਅਸੀਂ ਕਿਸੇ ਦੇ ਘਰੋਂ ਸਾਨੂੰ ਦੋ ਗਠੜੀਆਂ ਆਈਆਂ, ਅਸੀਂ ਉਹ ਵੀ ਉਹਨਾਂ ਨੂੰ ਦੇ ਦਿੱਤੀਆਂ ਪ੍ਰਧਾਨ ਸਾਹਿਬ ਨੂੰ, ਸੁਖਦੇਵ ਸਿੰਘ।
ਪ੍ਰਧਾਨ ਪ੍ਰਧਾਨ ਜਿਹੜੇ ਨੇ ਕੌਣ ਨੇ? ਪ੍ਰਧਾਨ ਦਾ ਕੀ ਨਾਮ ਹੈ? ਜਿਹੜੇ ਪ੍ਰਧਾਨ ਨੇ
ਤੇ ਅਸੀਂ ਉਹਨਾਂ ਨੂੰ ਉਹ ਵੀ ਕਿਹਾ ਭਾਜੀ, ਤੇ ਉਹਨੂੰ ਮੁੰਡਾ ਹੀ ਇਹਨਾਂ ਵਾਂਗੂ ਅੰਮ੍ਰਿਤਧਾਰੀ ਸੀ, ਉਹ ਮੈਨੂੰ ਆਂਦਾ ਆਂਟੀ ਤੂੰ ਡਰਦੀ ਆ ਨਾ ਵੀ ਮੈਂ ਨਹੀਂ ਸੰਸਕਾਰ ਕਰਨਾ, ਲਿਆ ਮੈਂ ਕਰ ਦੇਣਾ ਵਾ।
ਕੌਣ ਹੈ ਜੀ ਉਹ? ਕੀ ਨਾਂ ਉਹਨਾਂ ਦਾ?
ਮੁੰਡਾ ਉਹ ਉਹਨਾਂ ਨੇ ਮੁੜ ਕੇ ਨਹੀਂ ਨਹੀਂ ਮਿਸਤਰੀ ਸੀਗਾ, ਉਹਨਾਂ ਨੇ ਕੀ ਕੀਤਾ ਵੀ ਉਹਨਾਂ ਗੁਟਕੇ ਸਾਹਿਬ ਥੋੜੀ ਕੀਤਾ ਵਾ, ਅਸੀਂ ਫੋਟੋਆਂ ਦਾ ਕੀਤਾ। ਹਾਂਜੀ,
ਰੁਮਾਲਿਆਂ ਦਾ।
ਇਹ ਮਤਲਬ ਆ ਵੀ ਆਪਾਂ ਮਰਿਆਦਾ ਦੇ ਹਿਸਾਬ ਨਾਲ ਚੱਲਣਾ ਨਾ, ਆਪਾਂ ਆਪਣੀ ਮਰਜ਼ੀ ਦੇ ਹਿਸਾਬ ਨਾਲ ਨਹੀਂ ਚੱਲਣਾ ਵੀ ਮੇਰੀ ਮੇਰੀ ਮਰਜ਼ੀ ਆ ਵੀ ਮੈਂ ਜਿੱਦਾਂ ਮੈਨੂੰ ਠੀਕ ਲੱਗਦਾ ਵਾ ਮੈਂ ਉਸ ਹਿਸਾਬ ਨਾਲ ਆਪਣੇ ਹਿਸਾਬ ਨਾਲ।
ਹਾਂਜੀ ਹਾਂ।
ਇਹ ਇੱਕ ਮਰਿਆਦਾ ਹੁੰਦੀ ਆ ਗੁਰੂ ਸਾਹਿਬ ਦੀ, ਉਸ ਹਿਸਾਬ ਨਾਲ ਹੀ ਚੱਲਣਾ ਚਾਹੀਦਾ ਵਾ। ਜੇ ਜੇ ਕੋਈ ਚੀਜ਼ ਬਿਰਧ ਹੋ ਜਾਂਦੀ ਆ, ਉਹ ਮਰਿਆਦਾ ਦੇ ਹਿਸਾਬ ਨਾਲ ਉੱਥੇ ਗੋਇੰਦਵਾਲ ਸਾਹਿਬ ਉੱਥੇ ਬਣਿਆ, ਸਾਰਾ ਕੁਝ ਬਣਿਆ ਵਾ।
ਫੋਟੋਆਂ ਨਾ ਤੁਹਾਨੂੰ ਰੱਖਿਆ ਜਿਹੜਾ ਬਿਲਕੁਲੋਂ ਜ਼ਿਆਦਾ ਹੀ ਤੁਹਾਨੂੰ ਪਤਾ ਵਾ ਜਿਹੜੇ ਆ ਛੋਟੇ ਛੋਟੇ।
ਮਾਤਾ ਜੀ, ਤੁਸੀਂ ਇੱਕ ਕਮੇਟੀ ਆ, ਆਪਾਂ ਤੁਸੀਂ Guru Granth Sahib ਦੀ ਹਜ਼ੂਰ ਹਜ਼ੂਰੀ ਚ ਵੀ ਸੇਵਾ ਕਰਦੇ ਪਏ ਹੋ।
ਹਾਂਜੀ ਹਾਂਜੀ।
ਇੱਕ ਇਹਦੀ ਮਰਿਆਦਾ ਹੁੰਦੀ ਆ, ਆਪਾਂ ਗੋਇੰਦਵਾਲ ਸਾਹਿਬ ਆ ਕੇ ਜੋ ਇਹਦੀ ਮਰਿਆਦਾ ਸਾਹਿਬ ਹੁੰਦਾ ਵਾ ਉਹਦਾ ਸੰਸਕਾਰ ਉੱਥੇ ਕੀਤਾ ਜਾਂਦਾ ਵਾ, ਜੋ Beadbi ਹੁੰਦੀ ਹੈ। ਜੇ ਤੁਹਾਨੂੰ ਲੱਗਦਾ ਸੀਗਾ ਤੁਸੀਂ ਕੋਈ ਸਿੰਘਾਂ ਨੇ ਜਾਂ ਕੋਈ ਗੁਰਦੁਆਰਾ ਪ੍ਰਬੰਧਕ ਕਮੇਟੀ ਲਾਗੇ ਗੁਰਦੁਆਰਾ ਵਾ, ਤੁਸੀਂ ਕਿਸੇ ਨਾਲ ਗੱਲ ਕਰਦੇ ਕਿਸੇ ਨਾਲ, ਤੁਸੀਂ ਆਪਣੇ ਕੋਲੋਂ ਇਹ ਚੀਜ਼ ਕੀਤੀ ਆ, ਕਿਹਨਾਂ ਨੇ ਤੁਹਾਡੇ ਨਾਲ ਕੌਣ ਕੌਣ ਸੀ ਇਹ?
ਅਸੀਂ ਤੇ ਅਸੀਂ ਭਾਜੀ ਚਲੋ ਮੇਰੀ ਗੱਲ ਸੁਣੋ, ਨਹੀਂ ਮੈਂ ਆਪ ਹੀ ਸੇਵਾ ਕੀਤੀ, ਮੈਂ ਮੇਰੇ ਨਾਲ ਕੋਈ ਨਹੀਂ ਹੈਗਾ।
ਤੇ ਤੁਸੀਂ ਗੁਟਕਾ ਸਾਹਿਬ ਜਿਹੜੇ ਅੰਗ ਵਿੱਚ,
ਨਹੀਂ ਮੈਂ ਗੁਟਕਾ ਸਾਹਿਬ ਨਹੀਂ ਵੇਖਿਆ ਮੈਂ ਤਾਂ।
ਪਰ ਜਿਹੜੇ ਤੁਸੀਂ ਹੁਣ ਜਿਹੜੇ ਆਪਾਂ ਉੱਪਰ ਦੇਖਿਆ ਵਾ ਉਹ ਗੁਟਕਾ ਸਾਹਿਬ ਦੇ ਅੰਗ ਵਿੱਚ ਪਏ ਸੀ ਉਹਦੇ ਚ।
ਨਹੀਂ ਅਸੀਂ ਨਾ ਫੋਟੋਆਂ, ਤੁਸੀਂ ਬੇਸ਼ੱਕ ਮੇਰੇ ਨਾਲ ਥੱਲੇ ਆ ਜਾਓ, ਜਿਹੜੀਆਂ ਫੋਟੋਆਂ ਸੀ ਨਾ ਵੱਡੀਆਂ ਵੱਡੀਆਂ ਲੱਗੀਆਂ ਸੀ ਜਿਵੇਂ ਸਿੰਘਾਸਨ ਸਾਹਿਬ 'ਚ, ਉਹਨਾਂ ਦਾ ਅਸੀਂ
ਮਾਤਾ ਜੀ, ਗੁਟਕਾ ਸਾਹਿਬ ਵਿੱਚ ਅੰਗ ਨੇ, ਮੈਂ ਤੁਹਾਨੂੰ ਬਕਾਇਦਾ ਤੁਹਾਨੂੰ ਜੇ ਹੁਣ ਪ੍ਰਸ਼ਾਸਨ ਨੂੰ ਤਾਂ ਜੇ ਤੁਹਾਨੂੰ ਲੈ ਗਏ ਹੁਣ ਲੈ ਗਏ ਆ, ਤੇ ਜੇ ਤੁਸੀਂ ਕਹੋਗੇ ਤੁਹਾਨੂੰ ਅਸੀਂ ਦਿਖਾ ਦਿੰਦੇ ਤੁਹਾਨੂੰ ਅਸੀਂ।
ਮਾਤਾ ਜੀ ਖੁਦ ਲੈ ਕੇ ਆਏ ਆਪਾਂ।
ਉਹਦੇ ਵਿੱਚ ਗੁਟਕਾ ਸਾਹਿਬ ਦੇ ਅੰਗ ਸੀਗੇ, ਉਹਦੇ ਵਿੱਚ ਤੁਸੀਂ ਉੱਪਰ ਦੀ ਚਲੋ ਮਨ ਤੁਹਾਡੀ ਤੁਸੀਂ ਕਹਿੰਦੇ ਸੰਸਕਾਰ ਕੀਤਾ ਤੁਸੀਂ ਉੱਤੇ ਕਹਿੰਦੇ ਪਏ, ਥੱਲੇ ਇੱਥੇ ਇੱਥੇ ਗਲੀ ਦੇ ਵਿੱਚ ਅੰਗ ਗਲੀ ਦੇ ਵਿੱਚ ਨੇ, ਔਰ ਦੋ ਪਰਨਾਲੇ ਆ ਉੱਤੋਂ।
ਹਾਂਜੀ ਸਰਕਾਰ। ਨਹੀਂ ਨਹੀਂ ਇਹ ਭਾਜੀ ਹੁਣ ਦੀ ਗੱਲ ਨਹੀਂ ਜੇ ਇਹਨੂੰ ਕਿਤੇ ਹੋ ਗਏ ਦੋ ਤਿੰਨ ਮਹੀਨੇ ਮਿਸਤਰੀ ਲੱਗੇ ਆ ਇੱਥੇ ਸਾਡੇ।
ਤੁਹਾਡੇ ਨਾਲ ਸੇਵਾ ਹੋਰ ਕੌਣ ਕੌਣ ਇੱਥੇ ਸੇਵਾ ਕਰਦੇ ਨੇ?
ਮੇਰੇ ਮੇਰੀ ਗੱਲ ਸੁਣੋ, ਮੈਂ ਬੇਟਾ ਹੀ ਆ ਤੇ ਮੈਂ ਬੇਟੀ ਆ, ਤਿੰਨੇ ਜਣੇ ਆ।
ਨਹੀਂ, ਇੱਥੇ ਗ੍ਰੰਥੀ ਸਿੰਘ ਦੀ ਜ਼ਿੰਮੇਵਾਰੀ ਇੱਥੇ
ਇੱਥੇ ਬੇਟਾ ਹੀ ਆ ਸਾਡਾ, ਉਹ ਕੋਮਲਜੀਤ ਸਿੰਘ ਆ ਵੀ ਤੁਹਾਡੇ ਨਾਲ ਹੀ ਹੈਗਾ।
ਕਿੱਥੇ ਨੇ ਉਹ?
ਤੇ ਤੁਸੀਂ ਇਹ ਅਸੀਂ ਕਿਤੇ ਕੋਈ ਅੱਜ ਦੇ ਥੋੜੀ ਆ, ਸਾਨੂੰ ਤੇ ਚਾਲੀ ਸਾਲ ਹੋ ਗਿਆ ਇੱਥੇ ਰਹਿੰਦਿਆਂ ਨੂੰ।
ਤੁਸੀਂ ਨਹੀਂ ਨਹੀਂ ਪਰ ਸੇਵਾ ਤੁਸੀਂ ਜਿਹੜੀ ਸੇਵਾ ਕਰਦੇ ਪਏ ਹੋ ਨਾ, ਮੈਂ ਤਾਂ ਮੇਰਾ ਕਹਿਣ ਦਾ ਮਾਤਾ ਜੀ ਮਤਲਬ ਆ ਵੀ ਆਪਾਂ ਮਰਿਆਦਾ ਦੇ ਹਿਸਾਬ ਨਾਲ ਚੱਲਣਾ ਨਾ, ਆਪਾਂ ਆਪਣੀ ਮਰਜ਼ੀ ਦੇ ਹਿਸਾਬ ਨਾਲ ਨਹੀਂ ਚੱਲਣਾ ਵੀ ਮੇਰੀ ਮੇਰੀ ਮਰਜ਼ੀ ਆ ਵੀ ਮੈਂ ਜਿੱਦਾਂ ਮੈਨੂੰ ਠੀਕ ਲੱਗਦਾ ਵਾ ਮੈਂ ਉਸ ਹਿਸਾਬ ਨਾਲ ਆਪਣੇ ਹਿਸਾਬ ਨਾਲ।
ਹਾਂਜੀ ਹਾਂ।
ਇਹ ਇੱਕ ਮਰਿਆਦਾ ਹੁੰਦੀ ਆ ਗੁਰੂ ਸਾਹਿਬ ਦੀ, ਉਸ ਹਿਸਾਬ ਨਾਲ ਹੀ ਚੱਲਣਾ ਚਾਹੀਦਾ ਵਾ। ਜੇ ਜੇ ਕੋਈ ਚੀਜ਼ ਬਿਰਧ ਹੋ ਜਾਂਦੀ ਆ, ਉਹ ਮਰਿਆਦਾ ਦੇ ਹਿਸਾਬ ਨਾਲ ਉੱਥੇ ਗੋਇੰਦਵਾਲ ਸਾਹਿਬ ਉੱਥੇ ਬਣਿਆ, ਸਾਰਾ ਕੁਝ ਬਣਿਆ ਵਾ ਉੱਥੇ ਅੰਗੀਠਾ ਸਾਹਿਬ,
ਫੋਟੋਆਂ ਨਾ ਤੁਹਾਨੂੰ ਦੱਸਿਆ
ਲਾਡੀ ਭਾਈ,
ਉਹਨਾਂ ਦੀ ਗੱਲ ਸੁਣ ਲਾ ਨਾ, ਉਹ ਕਹਿੰਦੇ ਪਏ ਆ ਕਿ ਜਿਹੜੇ
ਫੋਟੋਆਂ ਸੀਗੀਆਂ ਭਾਜੀ,
ਪਰ ਨਹੀਂ ਕਰ ਸਕਦੇ
ਰੁਮਾਲੇ
ਫੋਟੋਆਂ ਵੀ ਨਾਲ
ਨਾ।
ਸਾਹਿਬ ਆ ਨਾ,
ਨਹੀਂ ਕਰ ਸਕਦੇ, ਨਹੀਂ ਕਰ ਸਕਦੇ ਜੋਤਿਸ਼ ਜੀ। ਭਾਵੇਂ ਇਹਨਾਂ ਦੇ ਇਹਨਾਂ ਦੇ ਕੋਲ ਭਾਵੇਂ ਇਹ ਨਹੀਂ, ਭਾਵੇਂ ਫੋਟੋਆਂ ਵਾ, ਭਾਵੇਂ
ਲਾ- ਲਾ- ਲਾਡੀ ਭਾਜੀ, ਕੀ ਅੱਜ ਕਿੱਥੋਂ ਬਰਾਮਦ ਹੋਏ ਜਿਹੜਾ?
ਅੱਜ ਜਿਹੜੇ ਅੱਜ ਜਿਹੜੇ ਗੁਟਕਾ ਸਾਹਿਬ ਦੀ ਜਿਹੜੀ Beadbi ਹੋਈ ਆ, ਸਰਬ ਸਾਂਝੀਵਾਲ ਦਾ ਗੁਰਦੁਆਰਾ ਸਾਹਿਬ ਆ, ਇਹਨਾਂ ਦੇ
ਇਹ ਤਾਂ ਭਾਜੀ ਹੁਣ ਬਾਹਰ ਹੋਈ ਆ ਨਾ ਆਪਣੇ ਗੁਰਦੁਆਰਾ ਸਾਹਿਬ 'ਚ ਤੇ
ਨਹੀਂ ਮਾਤਾ ਜੀ, ਗੁਰਦੁਆਰਾ ਸਾਹਿਬ ਦੇ ਇਹ ਦੋ ਪਰਨਾਲੇ ਗੁਰਦੁਆਰਾ ਸਾਹਿਬ ਦੇ ਵਿੱਚ ਤੁਹਾਡੇ ਹਜ਼ੂਰੀ ਦੇ ਵਿੱਚ ਇੱਥੇ ਗੁਰਦੁਆਰਾ ਸਾਹਿਬ ਦੇ ਪਰਨਾਲੇ ਦੇ ਵਿੱਚੋਂ ਜਿਹੜੇ ਅੰਗ ਵਾ ਉਹਨਾਂ ਦੇ ਵਿੱਚ ਅੰਦਰ ਦਿੱਤੇ ਗਏ ਸੀਗੇ।
ਤੁਸੀਂ ਵੇਖੋ ਨਾ ਹੁਣ ਨੁੱਕਰ ਤੋਂ ਸਵੇਰੇ ਲੱਭੇ ਉਹਨਾਂ ਨੇ।
ਮਾਤਾ ਜੀ, ਬਾਹਰੋਂ ਗਲੀ 'ਚ ਵੀ ਗੁਰਦੁਆਰਾ ਸਾਹਿਬ ਦੇ ਉੱਥੇ ਵੀ ਪਏ ਸੀ ਨਾ, ਪਰ ਤੁਹਾਡਾ ਫਰਜ਼ ਬਣਦਾ ਜੀ ਉੱਤੇ ਉੱਤੇ ਗੁਰਦੁਆਰਾ ਸਾਹਿਬ ਦੇ ਉੱਤੇ ਕੋਠੇ ਚੜ੍ਹ ਕੇ ਉੱਤੇ ਆ ਉੱਤੋਂ Beadbi.
ਹਾਂਜੀ, ਨੁੱਕਰ ਤੋਂ ਨੁੱਕਰ ਤੋਂ ਲੱਭੇ। ਇਹਦੇ ਵਿੱਚ ਇਹਦੇ ਵਿੱਚ ਸਾਡਾ ਤਾਂ ਕੋਈ ਉਂਗਲੀ ਦੇ ਵਿੱਚ ਹੈ।
ਮਾਤਾ ਜੀ, ਤੁਸੀਂ ਜਵਾਬ ਦੇਣ ਦਰ ਨਾ ਤੁਸੀਂ, ਮੈਂ ਅਸੀਂ ਤੁਹਾਨੂੰ ਪੁੱਛਣਾ ਵਾ ਤੁਹਾਡੀ ਹਜ਼ੂਰੀ 'ਚ ਕੌਣ ਇੱਥੇ ਉੱਪਰ ਆਉਂਦਾ, ਕੌਣ ਜਾਂਦਾ, ਕੌਣ ਨਹੀਂ ਜਾਂਦਾ।
ਅਸੀਂ ਨਾ ਫੋਟੋਆਂ ਹੀ ਨੀ ਜਿਹੜੀਆਂ ਪਿੱਛੋਂ ਪੂਰੀਆਂ ਦੇ ਲੱਗ ਗਿਆ ਉਹਨਾਂ ਨੂੰ, ਅਸੀਂ ਕੱਚ ਜਿਹੜਾ ਨਾ ਉਹ ਅੱਡ ਕੱਢ ਕੇ ਤੇ ਅਸੀਂ ਜਿਹੜੀਆਂ ਫੋਟੋਆਂ ਵਾ ਉਹਨਾਂ ਨੂੰ।
ਅੱਛਾ, ਅੱਜ ਕੀ ਛੱਤ ਤੋਂ ਕੀ ਬਰਾਮਦ?
ਅੱਜ ਜੀ ਦੇਖੋ ਜੀ, ਉੱਪਰ ਜਿਹੜਾ ਗੁਰਦੁਆਰਾ ਸਾਹਿਬ ਜਿੱਥੇ ਮਹਾਰਾਜ ਦਾ ਸਰੂਪ ਆ ਜੀ, ਜਿੱਥੇ ਪ੍ਰਕਾਸ਼ ਹੋਇਆ ਜੀ, ਉਹਦੀ ਛੱਤ ਤੇ ਉੱਤੇ ਜਿਹੜੇ ਜਿਹੜੇ ਇਹਨਾਂ ਨੇ ਇਹਨਾਂ ਦੇ ਦੱਸਣ ਦੇ ਮੁਤਾਬਕ ਜਿਹੜੇ ਕਹਿ ਰਹੇ ਨੇ ਉੱਥੇ ਕੋਈ ਮਹਾਰਾਜ ਦੇ ਸਰੂਪਾਂ ਦੀ ਫੋਟੋਆਂ ਸੀ ਜਾਂ ਕੋਈ, ਤੇ ਵਿੱਚ ਉਹਨਾਂ ਦੇ ਵਿੱਚ ਗੁਟਕਾ ਸਾਹਿਬ ਜਿਹੜੇ ਪਏ ਸੀਗੇ, ਉਹਨਾਂ ਦਾ ਸੰਸਕਾਰ।
ਨਹੀਂ ਨਹੀਂ, ਗੁਟਕਾ ਸਾਹਿਬ ਹਾਂ, ਨਹੀਂ ਨਹੀਂ ਨਹੀਂ,
ਜੋ ਮਾਤਾ ਜੀ ਮੈਂ ਦੇਖਿਆ, ਮੈਂ ਉਹਦੀ ਗੱਲ ਕਰ ਰਿਹਾ ਵਾਂ, ਤੁਸੀਂ ਤੁਸੀਂ ਆਪਣਾ ਬਿਆਨ ਨਾ ਦਿਓ, ਤੁਸੀਂ ਤੁਸੀਂ ਆਪਣਾ ਬਿਆਨ, ਜਿਹੜੀ ਮੈਂ ਅੱਜ ਦੀ ਗੱਲ ਕਰ ਰਿਹਾ ਜੀ ਮੈਂ, ਜੋ ਤੁਸੀਂ ਅੱਜ ਦੇ ਅਸੀਂ ਜੋ ਦੇਖਿਆ ਵਾ ਉਹ ਉਹਦੇ ਵਿੱਚ ਗੁਟਕਾ ਸਾਹਿਬ ਸੀਗੇ ਉਹਦੇ ਵਿੱਚ।
ਛੱਤ ਦੇ ਉੱਪਰ ਮਲਬਾ ਪਿਆ ਸੀ।
ਇੱਥੇ ਇਹਨਾਂ ਇਹਨਾਂ ਵੱਲੋਂ ਇਹ ਆਂਦੇ ਅਸੀਂ ਅਸੀਂ ਤਿੰਨ ਮਹੀਨੇ ਪਹਿਲਾਂ ਜਿਹੜਾ ਅਸੀਂ ਇਹ ਜਿਹੜਾ ਕੀਤਾ ਸੀਗਾ, ਪਰ ਅੱਜ ਦੀ ਫੋਟੋਆਂ ਦਾ ਸੰਸਕਾਰ ਕੀਤਾ ਸੀਗਾ, ਪਰ ਉਹਦੇ ਵਿੱਚ ਅੱਜ ਜਿਹੜੀ ਆ ਪੁੱਛ ਪੜਤਾਲ ਜਿਹੜੀ ਗਲੀ ਦੇ ਵਿੱਚ ਇੱਕ ਛੋਟੇ ਬੱਚੇ ਨੇ ਜੋ ਗੁਟਕਾ ਸਾਹਿਬ ਦੇ ਜਿਹੜੇ ਅੰਗ ਸੀਗੇ ਉਹ ਗਲੀ ਦੇ ਵਿੱਚ ਰੋਲੇ ਸੀਗੇ।
ਅਸੀਂ ਫੋਟੋਆਂ ਦਾ ਸਤਿਕਾਰ।
ਇਹ ਗੁਰਦੁਆਰਾ ਸਾਹਿਬ ਦੀ ਦੋ ਪਾਈਪਾਂ, ਪਰਨਾਲੇ ਦੀਆਂ ਪਾਈਪਾਂ ਵਿੱਚ ਜਿਹੜੇ ਉਹ ਪਏ ਸੀ, ਅੰਗ ਪਏ ਸੀਗੇ, ਉਹਨਾਂ ਦੀ ਪੁੱਛ ਪੜਤਾਲ ਜਿਹੜੀ ਮਹੱਲਾ ਵਾਸੀਆਂ ਨੇ ਹੋਰ ਜਿਹੜੀ ਸ਼ਹਿਰ ਦੀ ਸੰਗਤ ਆ ਕੇ ਇੱਥੇ ਜਿਹੜੀ ਪਹੁੰਚੀ ਆ, ਪੜਤਾਲ ਹੋਣ ਤੋਂ ਬਾਅਦ ਜਦ ਹੋਰ ਵੀ ਇੱਥੇ ਜਿਹੜੇ ਸਾਰੇ ਗੁਰਦੁਆਰਾ ਸਾਹਿਬ ਦੀ ਛਾਣਬੀਣ ਕੀਤੀ ਗਈ ਆ ਤੇ ਗੁਰਦੁਆਰਾ ਸਾਹਿਬ ਦੇ ਉੱਪਰੋਂ ਜਿਹੜੇ ਜਿਹੜੇ ਅੰਗ ਆ ਹੋਰ ਵੀ ਜਿਹੜੇ ਸੰਸਕਾਰ ਕੀਤੇ ਗਏ ਆ, ਜਿਹੜੇ ਅੰਗ ਉੱਥੋਂ ਲੱਭੇ ਨੇ, ਉਹਦੀ ਪੁੱਛ ਪੜਤਾਲ ਕੀਤੀ ਜਾਊਗੀ ਸਾਰੀ। ਸਾਡੇ ਸ਼ਹਿਰ ਵਾਸੀਆਂ ਵੱਲੋਂ, ਮੈਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੱਲੋਂ ਪੂਰਾ ਰੋਸ ਪ੍ਰਦਰਸ਼ਨ ਅਸੀਂ ਕਰਦੇ ਆ। ਜੇ ਸਾਨੂੰ ਇਨਸਾਫ ਨਾ ਮਿਲਿਆ, ਅਸੀਂ ਇੱਥੇ ਧਰਨਾ ਪ੍ਰਦਰਸ਼ਨ ਕਰਾਂਗੇ। ਜੋ ਵੀ ਇੱਥੇ ਹੱਲਾ ਕੀਤਾ ਵਾ, ਸਾਨੂੰ ਅਸੀਂ ਜਿਹੜਾ ਦੋਸ਼ੀ ਆ ਸਾਨੂੰ ਇੱਥੇ ਚਾਹੀਦਾ। ਸਾਨੂੰ ਇਹ ਪ੍ਰਬੰਧਕ ਇਹਨਾਂ ਦੇ ਬੇਟੇ ਆ ਜੀ ਇੱਥੇ, ਇਹ ਮਾਤਾ ਜੀ ਸੇਵਾ ਕਰਦੇ ਨੇ। ਅਸੀਂ ਇਹਨਾਂ ਨੂੰ ਇਹਨਾਂ ਨੂੰ ਪੁੱਛਣਦੇ ਆ ਵੀ ਜੋ ਸਾਨੂੰ ਇਹਦਾ ਜਿਹੜਾ ਸਹੀ ਆ ਉਹਦਾ ਜਿਹੜਾ ਸਾਨੂੰ ਜਿਹੜਾ ਨਿਆਂ ਦਿੱਤਾ ਜਾਵੇ ਸਾਨੂੰ।
ਤੁਹਾਨੂੰ ਮਿਲਦੀ ਪਈ ਆ ਤੁਹਾਡੇ?
ਤੇ ਸਾਨੂੰ ਇਹ ਪਤਾ ਲੱਗਿਆ ਬਾਹਰ ਕੁਝ ਘਟਨਾ ਵਾਪਰੀ ਆ, ਹੋਰ ਅੰਦਰ ਦਾ ਕੋਈ ਪਤਾ ਲੱਗਾ?
ਅੰਦਰ ਦਾ ਕੋਈ ਨਹੀਂ ਪਤਾ, ਬਾਹਰ ਸਾਨੂੰ ਵੀ ਬਾਹਰ ਦਾ ਪਤਾ ਸੀ।
ਅੰਦਰ ਸਾਡੇ ਕੈ ਅੰਦਰ ਦੇ ਕੈਮਰੇ ਲੱਗੇ ਆ, ਬਾਰਾਂ ਕੈਮਰੇ ਲੱਗੇ ਸਾਡੇ ਅੰਦਰ,
ਬਾਬਾ ਜੀ, ਤੁਸੀਂ ਚੁੱਪ ਕਰੋਗੇ ਤਾਂ ਉਹ ਇੱਕ ਗੱਲ ਹੋਵੇ ਫਿਰ ਪਤਾ ਲੱਗਣਾ।
ਸਾਡੇ ਕੈਮਰੇ ਲੱਗੇ ਬਾਰਾਂ ਅੰਦਰ ਹੀ ਗੁਰਦੁਆਰਾ ਸਾਹਿਬ ਵਿੱਚ ਤੇ ਸਾਰਾ ਕੁਝ ਤੇ ਆਵਾਜ਼
ਅੱਛਾ ਜੀ।
ਪਰ ਗੁ- ਗੁਰਦੁਆਰਾ ਸਾਹਿਬ ਦੀ ਛੱਤ ਦੇ ਉੱਪਰ ਜਿਹੜਾ ਸਮਾਨ ਪਿਆ ਹੋਇਆ ਜਾਂ ਮਲਬਾ ਪਿਆ, ਉਹਦੇ 'ਚ ਅੰਗ ਬਰਾਮਦ ਹੋਏ ਨੇ ਜਿਹੜੇ ਸੰਗਤਾਂ ਨੇ ਬਰਾਮਦ?
ਹੁੰਦਿਆ ਵਾ। ਹਾਂਜੀ, ਤੇ ਮੈਨੂੰ ਨਹੀਂ ਪਤਾ ਜੀ, ਮੈਂ ਡੈਡੀ ਦੇਖਿਆ ਜੀ।
ਹਾਂਜੀ,
ਭਾਜੀ ਸਾਨੂੰ ਪਤਾ, ਸੰਗਤਾਂ ਨੂੰ ਪਤਾ ਇਸ ਚੀਜ਼ ਦਾ,
ਹਾਂਜੀ, ਦੇਖੋ ਮੈਂ ਹੁਣ
ਪਰ ਪਰ
ਪਰ ਸੰਗਤ ਤੁਹਾਡੇ ਕੋਲ ਜਵਾਬ ਲੈਂਦੀ ਪਈ ਆ ਵੀ ਤੁਸੀਂ ਪ੍ਰਬੰਧਕ ਜੇ, ਤੁਹਾਡੀ ਸਾਡੇ ਨਾਲੋਂ ਤੁਹਾਡੀ ਜ਼ਿੰਮੇਵਾਰੀ ਜ਼ਿਆਦਾ ਹੈ ਇੱਥੇ ਜੀ।
ਜੀ ਤੇ ਪਰਮਾਤਮਾ ਗੁਰਦੁਆਰਾ ਸਾਹਿਬ ਕਰਦੇ ਛੱਤ ਤੇ ਹੀ ਨਹੀਂ ਪਤਾ ਕਿ ਜੋ ਵਾਪਰਿਆ ਨਹੀਂ, ਫਿਰ ਉੱਥੇ ਉਹਦਾ ਰੈਸ਼ ਗ੍ਰੰਥੀ ਸਾਹਿਬ ਤੇ ਰੈਸ਼ ਹੈਗੀ ਆ, ਉਹ ਤੇ ਵੇਖਦੇ ਕੋਈ ਗਿਆ ਬਣ
ਕਿਉਂ ਜੀ, ਛੱਤ ਦੀ ਜ਼ਿੰਮੇਵਾਰੀ ਵੱਖਰੀ ਹੁੰਦੀ ਹੈ ਜੀ ਗੁਰਦੁਆਰਾ ਸਾਹਿਬ ਦੀ। ਮਹਾਰਾਜ ਦਾ ਸਰੂਪ ਕਿੱਥੇ ਹੈਗਾ ਜੀ?
ਕਿਹਦੀ ਜ਼ਿੰਮੇਵਾਰੀ ਸਮਝਦੇ ਹੋ? ਜ਼ਿੰਮੇਵਾਰੀ ਕਿਹਦੀ ਸਮਝਦੇ ਹੋ?
ਥੱਲੇ ਥੱਲੇ ਸਾਰਾ ਕੁਝ ਥੱਲੇ ਹੈਗਾ।
ਮਹਾਰਾਜ ਸਰੂਪ ਥੱਲੇ ਆ ਜੀ, ਪਰ ਤੁਹਾਡੀ ਜ਼ਿੰਮੇਵਾਰੀ ਬਣਦੀ ਹੈ ਜੀ।
ਨਹੀਂ, ਜ਼ਿੰਮੇਵਾਰੀ ਆਪਾਂ ਨਿਭਾਉਂਦੇ ਹਾਂ ਜ਼ਿੰਮੇਵਾਰੀ।
ਕਾਹਦੀ ਜ਼ਿੰਮੇਵਾਰੀ ਨਿਭਾ ਰਹੇ ਤੁਸੀਂ? ਕਹਿੰਦੇ ਛੱਤ ਦੀ ਜ਼ਿੰਮੇਵਾਰੀ ਨਹੀਂ ਤੁਹਾਡੇ ਕੋਲ ਹੈਗੀ ਗੁਰਦੁਆਰਾ ਸਾਹਿਬ ਦੀ?
ਸਾਰੀ ਨਿਭਾ ਰਹੇ ਨਹੀਂ ਹੈਗੀ ਤਾਂ ਹੈਗੀ ਪਰ।
ਸਵੇਰੇ ਅਸੀਂ ਜਦੋਂ ਮੇਰਾ ਬੇਟਾ ਆਇਆ ਨਾ ਦੁਕਾਨ ਤੇ, ਦੁਕਾਨ ਤੋਂ ਵਾਪਸ ਗਿਆ ਤਾਂ ਉਹਨੇ ਇੱਕ ਨਾ ਗੁਟਕਾ ਸਾਹਿਬ ਦਾ ਅੰਗ ਮਿਲਿਆ, ਅੱਧ ਸੜਾ ਆ। ਫਿਰ ਉਹਨੇ ਜਾ ਕੇ ਜਦੋਂ ਘਰ ਦੱਸਿਆ ਤੇ ਫਿਰ ਮੈਂ ਤੇ ਸਾਡਾ ਗਵਾਂਢੀ ਹਰਮਿੰਦਰ ਸਿੰਘ, ਅਸੀਂ ਦੋਵੇਂ ਆਏ। ਫਿਰ ਸਾਨੂੰ ਪੂਰੇ ਪੂਰੇ ਅੰਗ ਮਿਲੇ ਗੁ- ਗੁਰਦੁਆਰੇ ਦੀ ਪਾਈਪ ਦੇ ਵਿੱਚ ਥੱਲੇ ਨਿਕਲਦੇ ਪਏ, ਉਹ ਵੇਖੇ। ਉਸ ਤੋਂ ਬਾਅਦ ਅਸੀਂ ਮਤਲਬ ਜਿਵੇਂ ਜਿਵੇਂ ਇਨਕੁਆਇਰੀ ਕਰਦੇ ਗਏ, ਸਾਨੂੰ ਅੰਗ ਮਿਲਦੇ ਗਏ। ਠੀਕ ਹੈ ਜੀ। ਹੁਣ ਪ੍ਰਸ਼ਾਸਨ ਵੀ ਆਇਆ ਏ ਤੇ ਮੀਡੀਆ ਵਾਲੇ ਵੀ ਆਏ ਨੇ ਸਾਰੇ।
ਇਹ ਕਿੱਥੋਂ ਹੁਣ ਬਰਾਮਦ ਕਿੱਥੋਂ ਹੁੰਦੇ ਨੇ?
ਹੁਣ ਬਰਾਮਦ ਗੁਰਦੁਆਰੇ ਦੀ ਛੱਤ ਤੋਂ ਜੇ ਕਬਾੜ ਇਕੱਠਾ ਕੀਤਾ ਹੈ, ਇਹ ਤੋਂ ਕੋਈ ਕੋਈ ਮਿਲਦੇ ਪਏ ਆ।
ਅੱਛਾ, ਮ-
ਠੀਕ ਹੈ, ਅਜੇ ਜਾਣਕਾਰੀ ਸਾਡੀ ਚੱਲਦੀ ਪਈ ਹੈ। ਜਿਵੇਂ ਰੁਮਾਲੇ ਸੜੇ ਹੋਏ ਵੀ ਮਿਲੇ ਨੇ ਜੀ, ਅੰਗ ਵੀ ਮਿਲਦੇ ਪਏ ਨੇ, ਜੋ ਛੋਟੇ ਛੋਟੇ ਪੀਸ ਕੱਟੇ, ਮਤਲਬ ਜਿਹੜੇ ਗੁਰਦੁਆਰਾ ਸਾਹਿਬ ਦੇ ਉੱਪਰੋਂ ਛੱਤ ਤੋਂ, ਗੁਰਦੁਆਰਾ ਸਾਂਝੀ ਸਾਹਿਬ, ਸਾਂਝੀ ਵਾਲਾ।
ਰੁਮਾਲੇ ਵੀ ਮਿਲੇ ਨੇ? ਤੇ ਕੁਝ ਅੰਗ ਵੀ ਮਿਲੇ ਨੇ? ਕਿਹੜੇ ਗੁਰਦੁਆਰਾ ਸਾਹਿਬ ਨੇ? ਛੱਤ ਤੋਂ। ਤੇ ਇੱਥੇ ਇੱਥੇ ਰਿਹਾਇਸ਼ ਕਿਹਦੀ ਸੀ ਇੱਥੇ ਗੁਰਦੁਆਰਾ ਸਾਹਿਬ 'ਚ?
ਇਹ ਤੇ ਬਾਬਾ ਜੀ ਦੀ ਇਹ ਜਿਹੜੇ ਇੱਥੇ ਰਹਿੰਦੇ ਪਏ ਸੀ, ਸੇਵਾ ਕਰਦੇ ਨੇ।
ਸੇਵਾ ਕਰਦੇ ਨੇ? ਕੀ ਨਾਮ ਉਹਨਾਂ ਦਾ?
ਨਾਮ ਦਾ ਤੇ ਕੋਈ ਮੈਨੂੰ ਪਤਾ ਨਹੀਂ, ਕਿਉਂਕਿ ਮੈਂ ਬਾਹਰ ਰਹਿੰਦਾ ਤੇ ਘਰ ਮੇਰੇ ਇੱਥੇ ਨਾਲ ਹੀ ਹੈ।
ਤੇ ਮ- ਗੁਰਦੁਆਰਾ ਸਾਹਿਬ ਦੀ ਛੱਤ ਤੋਂ ਬਰਾਮਦ ਹੋਏ?
ਬਰਾਮਦ ਹੋਏ ਨੇ।
ਇਹਦਾ ਮਤਲਬ ਕਿ ਇੱਥੇ ਹੀ ਜਿਹੜੇ ਨੇ ਇੱਥੋਂ ਗਏ ਨੇ ਥੱਲੇ।
ਹਾਂਜੀ ਹਾਂਜੀ, ਆਹ ਵੇਖੋ ਨਾ, ਇੱਧਰ ਨੂੰ ਕਰੋ ਘੁਮਾਓ, ਇਹ ਦੇਖੋ, ਇਹ ਜਿਵੇਂ ਜਿਵੇਂ ਫੋਲੀ ਜਾਂਦੇ ਇਹਦੇ ਵਿੱਚੋਂ ਆਪਾਂ ਨੂੰ ਮਿਲਦੇ ਪਏ ਨੇ।
ਕਿਹੜੀ ਹਾਲਤ ਵਿੱਚ ਹੈ, ਮਤਲਬ ਕਿਸ ਤਰ੍ਹਾਂ ਮਤਲਬ?
ਫਟੇ ਬਸ ਉਹ ਇਹ ਜਿਵੇਂ ਇਕੱਠਾ ਕੀਤਾ ਹੁੰਦਾ ਕਬਾੜ ਸਾਹਿਬ। ਆਹ ਦੇਖੋ।
ਮਤਲਬ ਕਿ ਗੁਰਦੁਆਰਾ ਸਾਹਿਬ ਦੇ ਸੇਵਾਦਾਰ ਵੱਲੋਂ ਹੀ।